ਉਰਲੇ ਖੇਤ ਵਿੱਚ ਕਣਕ ਬਾਜਰਾ, ਪਰਲੇ ਖੇਤ ਵਿੱਚ ਗੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ। ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਸਾਗ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਸਾਗ ਦਾ। ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ। ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਬੂਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਬੂਰ ਦਾ। ਦੇਖ ਸ਼ੌਕੀਨਾ ਖੜ੍ਹ ਕੇ ਗਿੱਧਾ ਪੈਂਦਾ ਤੇਰੀ ਹੂਰ ਦਾ। ਗਨੇਰੀਆਂ ਗਨੇਰੀਆਂ ਗਨੇਰੀਆਂ, ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ।
ਕੀ ਦੱਸ, ਮੇਰੇ ਜੀਜੇ ਦਾ ਕੀ ਹਾਲ ਹੈ?
ਨੀ ਕੀ ਸੁਣਾਵਾਂ, ਮੈਂ ਤਾਂ ਬਹੁਤ ਹੀ ਤੰਗ ਹੈ ਉਹਦੇ ਤੋਂ।
ਦੱਸੋ ਜ਼ਰੂਰ। ਕਿਉਂ, ਕੀ ਕਹਿੰਦਾ ਹੁਣ?
ਕੀ ਗੱਲ ਹੋ ਗਈ? ਲੈ ਕੀ ਦੱਸਾਂ, ਸੁਣੋ ਫਿਰ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਬਟੂਏ 'ਚ ਪੈਸੇ ਪਾ ਕੇ।
ਸੁਣਾ। ਲੈ ਅੱਛਾ, ਬਟੂਏ 'ਚ ਪੈਸੇ ਪਾਏ, ਲੈ ਫਿਰ ਤੇ ਬਥੇਰੀਆਂ ਕੀਤੀਆਂ ਨੇ ਸ਼ਾਪਿੰਗ ਸ਼ੂਪਿੰਗ ਬਥੇਰੀਆਂ ਕਰਵਾਈਆਂ ਹੋਣੀਆਂ।
ਪੈਸੇ। ਵਾਹ ਜੀ। ਨੀ ਉਹ ਵੀ ਸੁਣ ਲੈ।
ਸੁਣਾ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਬਟੂਏ 'ਚ ਪੈਸੇ ਪਾ ਕੇ, ਬਠਿੰਡਿਓਂ ਬਠਿੰਡਿਓਂ ਗਿਆ ਆ ਗਿਆ ਨੀ, ਆ ਗਿਆ ਜੇਬ ਕਟਾ ਕੇ, ਬਠਿੰਡਿਓਂ ਆ ਗਿਆ ਨੀ, ਆ ਗਿਆ ਜੇਬ ਕਟਾ ਕੇ, ਬਠਿੰਡਿਓਂ ਆ ਗਿਆ ਨੀ, ਆ ਗਿਆ ਜੇਬ ਕਟਾ ਕੇ ਬਠਿੰਡਿਓਂ।
ਆ ਗਿਆ ਜੇਬ ਕਟਾ ਕੇ ਪਿੰਡਿਓ ਆ ਗਿਆ ਨੀ, ਆ ਗਿਆ ਜੇਬ ਪਿੰਡਿਓ ਆ ਗਿਆ ਨੀ।
ਹੁਣ ਦੁਬਾਰਾ ਬੋਲੀ, ਇਹਨੂੰ ਛੱਡ।